ਐਗਰੋ ਫੈਕਟਰੀ ਦੇ ਵਿੱਚ ਲੱਗੀ ਭਿਆਨਕ ਅੱਗ, ਲੱਖਾਂ ਰੁਪਏ ਦਾ ਸਮਾਨ ਹੋਇਆ ਸੜ ਕੇ ਸੁਆਹ। ਮੌਕੇ ਤੇ ਫੈਕਟਰੀ ਮੁਲਾਜ਼ਮਾਂ ਨੇ ਬਚਾ ਲਿਆ ਕਿੰਨਾ ਸਮਾਨ। ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਪਾਇਆ ਕਾਬੂ। ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮੁਲਾਜ਼ਮ ਤੇ ਫਾਇਰ ਅਫਸਰਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਕਾਬੂ ਪੈ ਗਿਆ ਅੱਗ ਤੇ?
ਨਹੀਂ, ਅੱਗ ਹਲੇ ਅੰਦਰ ਕਾਫੀ ਜ਼ਿਆਦਾ ਅੱਗ ਹੈਗੀ ਹੈ ਜੀ।
ਠੀਕ ਹੈ।
ਆਪਾਂ ਹੁਣ ਪਿਛਲੀ ਸਾਈਡ ਤੋਂ ਇਹਨਾਂ ਤੋਂ JCB ਮੰਗਾਈ ਹੈ, ਉਹ ਦੀਵਾਰ ਤੋੜ ਕੇ ਅੱਗ ਤੇ ਫਿਰ ਕੰਟਰੋਲ ਹੋਊਗਾ ਪੂਰੀ ਤਰ੍ਹਾਂ।
ਠੀਕ ਹੈ, ਲੱਗਦਾ ਵੀ ਕਿਸ ਤਰੀਕੇ ਨਾਲ ਅੱਗ ਦਾ ਇਹ ਚਾਂਸ ਜਿਹੜਾ ਵਾਪਰਿਆ?
ਨਹੀਂ, ਫਿਲਹਾਲ ਤਾਂ ਕੋਈ ਹਲੇ ਤੱਕ ਸਾਨੂੰ ਪਤਾ ਨਹੀਂ ਵੀ ਅੱਗ ਕਿਸ ਤਰ੍ਹਾਂ ਲੱਗੀ ਹੈ, ਕਿਵੇਂ ਲੱਗੀ ਹੈ। ਇਹ ਜਾਂ ਤਾਂ ਮਾਲਕ ਦੱਸ ਸਕਦੇ ਨੇ ਤੇ ਜਾਂ ਕੋਈ ਫੈਕਟਰੀ 'ਚ ਫੋਰਮੈਨ ਹੋਏਗਾ, ਉਹ ਦੱਸ ਸਕਦਾ ਹੈ।
ਅੱਗ ਦਾ ਬਹਾਵ ਜ਼ਿਆਦਾ ਹੈ?
ਅੱਗ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਅੱਗ ਹੈ। ਤਕਰੀਬਨ 50% ਕੁ ਅਸੀਂ ਕੰਟਰੋਲ ਕਰ ਚੁੱਕੇ ਹਾਂ। ਹਲੇ ਵੀ 50% ਪਈ ਹੈ।
ਕਿੰਨੀਆਂ ਕੁ ਗੱਡੀਆਂ ਲੱਗ ਚੁੱਕੀਆਂ ਪਾਣੀ ਦੀਆਂ?
ਗੱਡੀਆਂ ਤਕਰੀਬਨ ਸਾਡੇ ਕੋਲ ਦੋ ਸਮਾਣਾ ਸਟੇਸ਼ਨ ਦੀਆਂ ਨੇ ਜੀ, ਚਾਰ ਵਾਰ ਭਰ ਕੇ ਆ ਗਈਆਂ ਗੱਡੀਆਂ।
ਚਾਰ ਵਾਰ ਭਰ ਕੇ?
ਗੱਡੀਆਂ ਲੱਗ ਚੁੱਕੀਆਂ ਨੇ ਹੁਣ ਤੱਕ।
ਠੀਕ ਹੈ, ਵੀ ਹਾਲੇ ਤੱਕ ਕਾਬੂ ਨਹੀਂ ਪਾਇਆ ਗਿਆ?
ਨਹੀਂ, ਹਲੇ ਕਾਬੂ ਨਹੀਂ ਹੈਗਾ ਜੀ ਅੱਗ ਤੇ।
ਠੀਕ ਹੈ। ਵੀਰ ਜੀ, ਇਹ ਜਿਹੜਾ ਅੱਗ ਦਾ ਭਾਣਾ ਵਾਪਰਿਆ, ਕਿਸ ਤਰੀਕੇ ਨਾਲ ਵਾਪਰਿਆ ਜੀ ਇਹ?
ਇਹ ਨਾ ਆਪਣਾ ਜਿਹੜਾ ਹੈਗਾ ਸ਼ਾਰਟ ਸਰਕਟ ਹੋ ਗਿਆ, ਪੱਖਾ ਲੱਗਿਆ ਸੀ ਬਿਜਲੀ ਵਾਲਾ, ਉਹਦੇ ਵਿੱਚੋਂ ਸਪਾਰਕਿੰਗ ਹੋ ਗਈ ਹੈ। ਉਹਦੇ ਨਾਲ ਉੱਥੇ ਜਿੱਥੇ ਕੱਪੜੇ ਦੀ ਛਤਰੀ ਛਤਰੀਆਂ ਪਈਆਂ ਸੀਗੀਆਂ ਆਪਣੀਆਂ, ਟਰੈਕਟਰਾਂ ਦੀ ਛਤਰੀਆਂ ਪਾਉਂਦੇ ਨੇ ਕੱਪੜੇ ਵਾਲੀਆਂ।
ਜੀ ਜੀ।
ਉਹ ਕੱਪੜੇ ਦੀ ਛਤਰੀਆਂ ਨੂੰ ਮਤਲਬ ਫਿਰ ਉਹਨਾਂ ਸਪਾਰਕਿੰਗ ਕਰਕੇ ਅੱਗ ਲੱਗ ਗਈ ਉਹਦੇ ਨਾਲ।
ਕੋਈ ਨੁਕਸਾਨ ਜ਼ਿਆਦਾ ਹੋਇਆ ਜੀ?
ਚਲੋ, ਜਾਨੀ ਨੁਕਸਾਨ ਬਚ ਗਿਆ, ਬਾਕੀ ਤਾਂ ਜਿਹੜਾ ਹੈ ਪਰਮੇਸ਼ਰ ਦੀ ਕਿਰਪਾ ਹੈ ਜੋ ਬਚਤ ਰਹਿ ਗਈ ਹੈ ਨੁਕਸਾਨ ਤੋਂ।
ਕੋਈ ਐਸਟੀਮੇਟ ਕਿੰਨੇ ਕੁ ਦਾ ਨੁਕਸਾਨ ਹੋਣਾ?
ਉਹ ਦੇਖੋ, ਨੁਕਸਾਨ ਦਾ ਹਲੇ ਕੋਈ ਅੰਦਾਜ਼ਾ ਨਹੀਂ ਲਾ ਸਕਦੇ।
ਅੰਦਰ ਮਸ਼ੀਨਰੀ ਵੀ ਪਈ ਹੈ ਜੀ?
ਮਸ਼ੀਨਰੀ, ਚਲੋ ਮਸ਼ੀਨਰੀ ਨੂੰ ਕੁਝ ਨਹੀਂ ਹੁੰਦਾ, ਨਾ ਕੁਝ ਇਦਾਂ ਦਾ ਹੈ ਮਸ਼ੀਨਰੀ ਵਾਲਾ। ਤੇ ਜ਼ਿਆਦਾਤਰ ਤਾਂ ਜਿਹੜੇ ਰਾਅ ਮਟੀਰੀਅਲ ਹੀ ਆ, ਉਹਦਾ ਲਾਸ ਹੋਣਾ ਜਿਹੜਾ ਹੋਣਾ।
ਲੇਬਰ ਤੁਹਾਡੀ ਠੀਕ ਹੈ ਸਾਰੀ?
ਸਾਰੇ ਬੰਦੇ ਠੀਕ ਨੇ।
ਠੀਕ ਹੈ ਜੀ।
ਸਾਰੇ ਤਕਰੀਬਨ ਪਰਮੇਸ਼ਰ ਦੀ ਕਿਰਪਾ ਠੀਕ ਹੈ, ਜਾਨੀ ਨੁਕਸਾਨ ਸਾਰਿਆਂ ਦਾ ਠੀਕ ਹੈ।
ਬਚਾਅ ਰਿਹਾ?
ਹਾਂਜੀ, ਬਚਾਅ।
ਠੀਕ ਹੈ।